ਅੱਜ ਮੇਰਾ ਦਿਲ ਬਹੁਤ ਉਦਾਸ ਸੀ ਤੇ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਪਾਪਾ ਦੇ ਬੋਲ ਮੇਰੇ ਕੰਨਾਂ ਵਿੱਚ ਗੂੰਜ ਰਹੇ ਸਨ ਕਿ ਬੇਟੀ, ਮੈਂ ਸੱਚ ਕਹਿ ਰਿਹਾ ਹਾਂ, ਮੈਂ ਤੈਨੂੰ ਜੂਏ ਵਿੱਚ ਹਾਰ ਕੇ ਆ ਗਿਆ ਹਾਂ। ਤੈਨੂੰ ਲੈਣ ਲਈ ਲੋਕ ਬਾਹਰ ਖੜ੍ਹੇ ਹਨ, ਤੂੰ ਉਹਨਾਂ ਦੇ ਨਾਲ ਚਲੇ ਜਾ ਤੇ ਮੈਨੂੰ ਮਾਫ਼ ਕਰ ਦੇ। ਮੈਂ ਪਾਪਾ ਵੱਲ ਗੁੱਸੇ ਭਰੀਆਂ ਨਜ਼ਰਾਂ ਨਾਲ ਦੇਖਿਆ ਤੇ ਕਿਹਾ, ਪਾਪਾ, ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਤੁਸੀਂ ਆਪਣੀ ਬੇਟੀ ਨੂੰ ਜੂਏ ਵਿੱਚ ਹਾਰ ਦਵੋਗੇ। ਤੁਸੀਂ ਬਾਪ ਨਹੀਂ, ਕਸਾਈ ਹੋ। ਮੈਨੂੰ ਤੁਹਾਡੇ ਨਾਲ ਨਫ਼ਰਤ ਹੋ ਗਈ ਹੈ, ਮੈਂ ਕਦੇ ਵੀ ਤੁਹਾਡੀ ਸ਼ਕਲ ਨਹੀਂ ਦੇਖਾਂਗੀ। ਪਾਪਾ ਆਪਣੇ ਹੱਥ ਬੰਨ੍ਹੀ ਖੜ੍ਹੇ ਮੇਰੇ ਤੋਂ ਮਾਫ਼ੀ ਮੰਗ ਰਹੇ ਸੀ। ਉਹ ਰੋ ਵੀ ਰਹੇ ਸਨ। ਪਰ ਮੈਨੂੰ ਉਹਨਾਂ ਦੇ ਰੋਣ ਦੀ ਕੋਈ ਪਰਵਾਹ ਨਹੀਂ ਸੀ। ਉਹਨਾਂ ਨੇ ਮੇਰੇ ਨਾਲ ਚੰਗਾ ਨਹੀਂ ਕੀਤਾ। ਆਪਣੀ ਸਗੀ ਬੇਟੀ ਨੂੰ ਜੂਏ ਵਿੱਚ ਹਾਰ ਬੈਠੇ ਸੀ। ਜੇ ਉਹਨਾਂ ਨੇ ਜੂਆ ਖੇਡਣਾ ਹੀ ਸੀ ਤਾਂ ਆਪਣੀ ਬੇਟੀ ਨੂੰ ਦਾਅ 'ਤੇ ਲਗਾਉਣ ਦੀ ਕੀ ਜ਼ਰੂਰਤ ਸੀ। ਉਦੋਂ ਹੀ ਬਾਹਰਲੇ ਦਰਵਾਜ਼ੇ 'ਤੇ ਕਿਸੇ ਦੇ ਆਉਣ ਦੀ ਆਹਟ ਹੋਈ। ਮੈਂ ਦੇਖਿਆ ਤਾਂ ਉਹ ਲੋਕ ਖੜ੍ਹੇ ਸੀ ਜਿਨ੍ਹਾਂ ਨੇ ਮੈਨੂੰ ਜੂਏ ਵਿੱਚ ਜਿੱਤਿਆ ਸੀ। ਇੱਕ ਕਹਿ ਰਿਹਾ ਸੀ, ਰਾਜ ਜਲਦੀ ਕਰ, ਸਾਡੇ ਕੋਲ ਟਾਈਮ ਨਹੀਂ ਹੈ, ਨਹੀਂ ਤਾਂ ਅਸੀਂ ਅੰਦਰ ਆ ਜਾਵਾਂਗੇ। ਮੈਂ ਨਫ਼ਰਤ ਭਰੀਆਂ ਨਜ਼ਰਾਂ ਦਰਵਾਜ਼ੇ 'ਤੇ ਪਾਈਆਂ। ਜਿੱਦਾਂ ਹੀ ਉਹ ਦੋਨੋਂ ਅੰਦਰ ਆਏ, ਪਾਪਾ ਬਸ ਬਾਰ-ਬਾਰ ਇਹੀ ਸ਼ਬਦ ਦੁਹਰਾਈ ਜਾ ਰਹੇ ਸੀ, ਮੈਨੂੰ ਮਾਫ਼ ਕਰ ਦੇ ਬੇਟੀ, ਮੈਂ ਤੇਰਾ ਪਾਪੀ ਬਾਪ ਹਾਂ। ਫਿਰ ਪਾਪਾ ਮੈਨੂੰ ਬਾਂਹ ਤੋਂ ਫੜ ਕੇ ਬਾਹਰ ਲੈ ਗਏ। ਬਾਹਰ ਦੋ ਮੁੰਡੇ ਖੜ੍ਹੇ ਸਨ ਜੋ ਕਿ ਸ਼ਕਲ ਅਤੇ ਸੂਰਤ ਤੋਂ ਹੀ ਬਦਮਾਸ਼ ਲੱਗ ਰਹੇ ਸੀ। ਉਹਨਾਂ ਨੇ ਹਵਸ ਭਰੀਆਂ ਨਜ਼ਰਾਂ ਨਾਲ ਮੈਨੂੰ ਦੇਖਿਆ ਤੇ ਗੱਡੀ ਵਿੱਚ ਬਿਠਾ ਕੇ ਲੈ ਗਏ। ਪਿੱਛੋਂ ਪਾਪਾ ਦਰਵਾਜ਼ੇ 'ਤੇ ਰੋਂਦੇ-ਰੋਂਦੇ ਉੱਥੇ ਹੀ ਡਿੱਗ ਗਏ ਸਨ। ਮੈਨੂੰ ਆਪਣੀ ਇੱਜ਼ਤ ਖ਼ਤਰੇ ਵਿੱਚ ਲੱਗ ਰਹੀ ਸੀ। ਉਹਨਾਂ ਦੋਨਾਂ ਬਦਮਾਸ਼ਾਂ ਦੀਆਂ ਨਜ਼ਰਾਂ ਮੇਰੇ ਚਿਹਰੇ ਵੱਲ ਦੇਖ ਰਹੀਆਂ ਸਨ। ਮੇਰੇ ਪਾਪਾ ਇੱਕ ਜੂਏਬਾਜ਼ ਸਨ। ਉਹ ਜੂਏ ਦੇ ਬਹੁਤ ਆਦੀ ਸਨ। ਜੂਏ ਦੀ ਵਜ੍ਹਾ ਕਰਕੇ ਉਹ ਘਰ ਦਾ ਅੱਧਾ ਸਮਾਨ ਵੇਚ ਚੁੱਕੇ ਸਨ। ਜੋ ਬਚਿਆ ਸੀ ਉਹ ਵੀ ਵੇਚਣ ਦਾ ਇਰਾਦਾ ਰੱਖਦੇ ਸਨ। ਪਰ ਸਮਾਨ ਵੇਚਣ ਦੀ ਜਗ੍ਹਾ ਉਹ ਆਪਣੀ ਬੇਟੀ ਨੂੰ ਹੀ ਜੂਏ ਵਿੱਚ ਹਾਰ ਗਏ ਸਨ। ਮੇਰੀ ਮੰਮੀ ਨੇ ਪਾਪਾ ਦੀ ਇਹੀ ਆਦਤ ਨੂੰ ਦਿਲ 'ਤੇ ਲਗਾ ਲਿਆ ਸੀ ਤੇ ਉਹਨਾਂ ਦੀ ਮੌਤ ਹੋ ਗਈ ਸੀ। ਮੈਂ ਪਾਪਾ ਦੀ ਇਕਲੌਤੀ ਬੇਟੀ ਸੀ। ਦੋਨੇ ਮੁੰਡੇ ਮੈਨੂੰ ਇੱਕ ਕੋਠੇ 'ਤੇ ਲੈ ਗਏ ਤੇ ਕੋਠੇ ਦੀ ਮਾਲਕਣ ਨੂੰ ਮੈਨੂੰ ਵੇਚ ਦਿੱਤਾ। ਉਹ ਪੈਸੇ ਲੈ ਕੇ ਖੁਸ਼ੀ-ਖੁਸ਼ੀ ਚਲੇ ਗਏ ਤੇ ਕੋਠੇ ਦੀ ਮਾਲਕਣ ਕੰਜਰੀ ਨੇ ਇੱਕ ਮੁੰਡੇ ਨੂੰ ਬੁਲਾਇਆ ਤੇ ਕਿਹਾ, ਦੀਨਾਨਾਥ, ਇਸ ਨੂੰ ਕੁੜੀਆਂ ਦੇ ਕਮਰੇ ਵਿੱਚ ਲੈ ਜਾ, ਅੱਜ ਤੋਂ ਇਹ ਇੱਥੇ ਹੀ ਰਹੇਗੀ। ਕੰਜਰੀ ਬਹੁਤ ਹੀ ਖੌਫਨਾਕ ਸ਼ਕਲ ਦੀ ਔਰਤ ਸੀ। ਉਸ ਦਾ ਚਿਹਰਾ ਮੇਕਅਪ ਨਾਲ ਭਰਿਆ ਹੋਇਆ ਸੀ। ਮੈਂ ਡਰਦੀ-ਡਰਦੀ ਉਸ ਮੁੰਡੇ ਦੇ ਨਾਲ ਉਸ ਕਮਰੇ ਵਿੱਚ ਗਈ, ਜਿੱਥੇ ਪਹਿਲਾਂ ਹੀ ਸੱਤ-ਅੱਠ ਕੁੜੀਆਂ ਸਨ ਜੋ ਹੈਰਾਨੀ ਭਰੀਆਂ ਨਜ਼ਰਾਂ ਨਾਲ ਮੈਨੂੰ ਦੇਖ ਰਹੀਆਂ ਸਨ। ਮੈਂ ਇੱਕ ਚਟਾਈ 'ਤੇ ਬੈਠ ਗਈ ਤੇ ਰੋਣ ਲੱਗੀ। ਉਹ ਕੁੜੀਆਂ ਮੈਨੂੰ ਅਜੀਬ ਨਜ਼ਰਾਂ ਨਾਲ ਦੇਖ ਰਹੀਆਂ ਸਨ। ਉਹਨਾਂ ਦੀਆਂ ਅੱਖਾਂ ਵਿੱਚ ਮੇਰੇ ਲਈ ਰੱਤੀ ਭਰ ਵੀ ਤਰਸ ਮਹਿਸੂਸ ਨਹੀਂ ਹੋ ਰਿਹਾ ਸੀ। ਸ਼ਾਇਦ ਇੱਕ ਕੁੜੀ ਨੂੰ ਮੇਰੇ 'ਤੇ ਤਰਸ ਆ ਗਿਆ ਸੀ। ਉਹ ਉੱਠ ਕੇ ਮੇਰੇ ਕੋਲ ਆ ਗਈ ਤੇ ਕਹਿਣ ਲੱਗੀ, ਦੀਦੀ, ਇੱਥੇ ਜੋ ਵੀ ਕੁੜੀ ਆਉਂਦੀ ਹੈ ਉਸ ਦਾ ਰੋਣਾ ਫਾਲਤੂ ਦਾ ਹੁੰਦਾ ਹੈ, ਇਸ ਲਈ ਤੁਸੀਂ ਵੀ ਰੋਣਾ-ਧੋਣਾ ਬੰਦ ਕਰ ਦਿਓ ਤੇ ਸਬਰ ਨਾਲ ਕੰਮ ਲਵੋ। ਉਸ ਦੀ ਗੱਲ ਮੈਨੂੰ ਚੰਗੀ ਲੱਗੀ, ਪਰ ਮੈਂ ਕੀ ਕਰਦੀ? ਮੇਰਾ ਦਿਲ ਕਰ ਰਿਹਾ ਸੀ ਕਿ ਮੈਂ ਇੰਨਾ ਰੋਵਾਂ ਕਿ ਰੋਂਦੇ-ਰੋਂਦੇ ਹੀ ਮੇਰੀ ਜਾਨ ਨਿਕਲ ਜਾਵੇ।
ਮੇਰੇ ਪਿਓ ਨੇ ਮੈਨੂੰ ਜੂਏ ਵਿੱਚ ਹਰਾ ਦਿੱਤਾ ਸੀ। ਉਹ ਕਿੱਦਾਂ ਦਾ ਬਾਪ ਸੀ, ਜਿਸ ਨੂੰ ਆਪਣੀ ਬੇਟੀ 'ਤੇ ਜ਼ਰਾ ਵੀ ਤਰਸ ਨਾ ਆਇਆ। ਮੈਨੂੰ ਪਤਾ ਸੀ ਕਿ ਮੈਨੂੰ ਕੋਠੇ ਉੱਤੇ ਦੇਹ ਧੰਦੇ ਵਾਲਾ ਕੰਮ ਕਰਨਾ ਪਵੇਗਾ। ਉੱਥੇ ਜਿੰਨੀਆਂ ਵੀ ਕੁੜੀਆਂ ਸਨ, ਸਭ ਦੇਹ ਧੰਦੇ ਵਾਲਾ ਕੰਮ ਕਰਦੀਆਂ ਸਨ। ਕੁਝ ਹੀ ਦੇਰ ਹੋਈ ਤਾਂ ਦੀਨਾਨਾਥ ਆਇਆ ਤੇ ਮੇਰੀ ਤਸਵੀਰ ਬਣਾ ਕੇ ਚਲਾ ਗਿਆ। ਮੈਂ ਉਸ ਕੁੜੀ ਨੂੰ ਪੁੱਛਿਆ ਕਿ ਦੀਨਾਨਾਥ ਨੇ ਮੇਰੀ ਤਸਵੀਰ ਕਿਉਂ ਬਣਾਈ, ਤਾਂ ਉਹ ਕਹਿਣ ਲੱਗੀ ਕਿ ਗਾਹਕ ਆਉਣਗੇ ਤਾਂ ਕਜਰੀ ਤੇ ਦੀਨਾਨਾਥ ਉਹਨਾਂ ਸਾਰਿਆਂ ਨੂੰ ਸਾਡੀ ਤਸਵੀਰ ਦਿਖਾਉਂਦੀ ਹੈ, ਜਿਸ ਨੂੰ ਜੋ ਕੁੜੀ ਪਸੰਦ ਆਵੇਗੀ, ਉਹ ਗ੍ਰਾਹਕ ਉਸ ਕੁੜੀ ਨਾਲ ਆਪਣੀ ਰਾਤ ਰੰਗੀਨ ਬਣਾਵੇਗਾ। ਇਹ ਸੁਣ ਕੇ ਤਾਂ ਮੇਰੀ ਰੂਹ ਕੰਬ ਕੇ ਰਹਿ ਗਈ ਸੀ। ਇਸ ਧੰਦੇ ਦੇ ਬਾਰੇ ਸੋਚ-ਸੋਚ ਕੇ ਤਾਂ ਮੈਨੂੰ ਆਤਮ ਹੱਤਿਆ ਦੇ ਬਾਰੇ ਕੁਝ ਦਿਖਾਈ ਦੇ ਰਿਹਾ ਸੀ, ਪਰ ਇੱਥੇ ਤਾਂ ਅਸੀਂ ਮਰ ਵੀ ਨਹੀਂ ਸਕਦੇ ਸੀ, ਇੰਨੀਆਂ ਸਾਰੀਆਂ ਪਾਬੰਦੀਆਂ ਲਗਾਈਆਂ ਹੋਈਆਂ ਸੀ। ਰਾਤ ਹੋਈ ਤਾਂ ਦੀਨਾਨਾਥ ਕਮਰੇ ਵਿੱਚ ਆਇਆ ਤੇ ਇੱਕ ਕੁੜੀ ਦਾ ਨਾਮ ਬੋਲਿਆ ਤਾਂ ਸੋਨੀਆ ਨਾਮ ਦੀ ਇੱਕ ਕੁੜੀ ਦੀਨਾਨਾਥ ਦੇ ਨਾਲ ਚਲੀ ਗਈ। ਮੈਂ ਥਰ-ਥਰ ਕੰਬਦੀ ਰਹਿ ਗਈ। ਮੈਨੂੰ ਬਹੁਤ ਜ਼ਿਆਦਾ ਡਰ ਲੱਗ ਰਿਹਾ ਸੀ ਕਿ ਹੁਣੇ ਦੀਨਾਨਾਥ ਦੁਬਾਰਾ ਆਵੇਗਾ ਤੇ ਫਿਰ ਕਿਸੇ ਦਾ ਨਾਮ ਲੈ ਕੇ ਬੁਲਾਵੇਗਾ। ਹੋ ਸਕਦਾ ਹੈ ਕਿ ਉਹ ਇਸ ਵਾਰ ਮੇਰਾ ਨਾਮ ਹੀ ਲੈ ਲਵੇ। ਮੈਂ ਪਰਮਾਤਮਾ ਨੂੰ ਇਹੀ ਬੇਨਤੀ ਕਰ ਰਹੀ ਸੀ ਕਿ ਮੇਰਾ ਨਾਮ ਨਾ ਆਵੇ। ਥੋੜ੍ਹੀ-ਥੋੜ੍ਹੀ ਦੇਰ ਤੋਂ ਬਾਅਦ ਜਦੋਂ ਦੀਨਾਨਾਥ ਆਉਂਦਾ ਤੇ ਨਾਮ ਲੈਂਦਾ ਤਾਂ ਉਹ ਕੁੜੀ ਉਸ ਦੇ ਨਾਲ ਚਲੀ ਜਾਂਦੀ। ਇਸੇ ਤਰ੍ਹਾਂ ਕਰਕੇ ਵਾਰ-ਵਾਰ ਸਾਰੀਆਂ ਕੁੜੀਆਂ ਕਮਰੇ ਵਿੱਚੋਂ ਚਲੇ ਗਈਆਂ ਤੇ ਆਖਰ ਮੈਂ ਬਚ ਗਈ। ਮੈਂ ਸਮਝ ਗਈ ਸੀ ਕਿ ਹੁਣ ਆਖਰੀ ਗਾਹਕ ਆਵੇਗਾ ਤੇ ਮੈਨੂੰ ਹੀ ਲੈ ਕੇ ਜਾਵੇਗਾ। ਇਸੇ ਖਿਆਲ ਨਾਲ ਹੀ ਮੈਂ ਕੰਬਦੀ ਰਹੀ। ਸਾਰੀ ਰਾਤ ਬੀਤ ਗਈ, ਪਰ ਮੇਰੇ ਲਈ ਗਾਹਕ ਨਹੀਂ ਆਇਆ ਤਾਂ ਮੈਂ ਪਰਮਾਤਮਾ ਦਾ ਧੰਨਵਾਦ ਕੀਤਾ, ਉਹਨਾਂ ਨੇ ਮੇਰੀ ਲਾਜ ਰੱਖ ਲਈ। ਘਬਰਾਹਟ ਦੇ ਮਾਰੇ ਮੈਨੂੰ ਰਾਤ ਭਰ ਨੀਂਦ ਵੀ ਨਹੀਂ ਆਈ ਸੀ। ਸਵੇਰ ਹੋਈ ਤਾਂ ਸਾਰੀਆਂ ਕੁੜੀਆਂ ਵਾਰੀ-ਵਾਰੀ ਆ ਕੇ ਆਪਣੇ ਬਿਸਤਰ 'ਤੇ ਸੌਂ ਗਈਆਂ। ਸਾਰੀ ਰਾਤ ਜਾਗਣ ਦੀ ਵਜ੍ਹਾ ਕਰਕੇ ਮੈਨੂੰ ਵੀ ਨੀਂਦ ਆ ਰਹੀ ਸੀ, ਇਸ ਲਈ ਮੈਂ ਵੀ ਸੌਂ ਗਈ। ਦੁਪਹਿਰ ਦੇ ਇੱਕ ਵਜੇ ਦਾ ਟਾਈਮ ਸੀ ਜਦੋਂ ਦੀਨਾਨਾਥ ਨੇ ਆ ਕੇ ਸਾਰੀਆਂ ਕੁੜੀਆਂ ਨੂੰ ਜਗਾ ਦਿੱਤਾ, ਪਰ ਮੈਨੂੰ ਨਾ ਜਗਾਇਆ, ਪਰ ਪਤਾ ਨਹੀਂ ਕਿਉਂ। ਸ਼ਾਮ ਹੋਈ ਤਾਂ ਕਜਰੀ ਕਮਰੇ ਵਿੱਚ ਆਈ ਤੇ ਬੜੀ ਉੱਚੀ ਆਵਾਜ਼ ਵਿੱਚ ਕਹਿਣ ਲੱਗੀ, ਰਾਤੀਂ ਕਿਸ-ਕਿਸ ਕੁੜੀ ਦੀ ਤਬੀਅਤ ਖਰਾਬ ਸੀ? ਅਸੀਂ ਸਾਰੀਆਂ ਕੁੜੀਆਂ ਨੇ ਇੱਕ ਦੂਜੇ ਵੱਲ ਦੇਖਿਆ। ਉਦੋਂ ਹੀ ਇੱਕ ਕੁੜੀ ਨੇ ਮੇਰੇ ਵੱਲ ਇਸ਼ਾਰਾ ਕਰਕੇ ਦੱਸਿਆ ਤਾਂ ਕਜਰੀ ਮੇਰੇ ਕੋਲ ਆਈ ਤੇ ਮੈਨੂੰ ਗੌਰ ਨਾਲ ਦੇਖਣ ਲੱਗੀ ਤੇ ਕਹਿਣ ਲੱਗੀ, ਦੇਖ ਲੜਕੀ, ਮੈਂ ਤੈਨੂੰ ਭਾਰੀ ਕੀਮਤ ਵਿੱਚ ਖਰੀਦਿਆ ਹੈ, ਇਸ ਲਈ ਤਬੀਅਤ ਖਰਾਬ ਕਰਨ ਦਾ ਬਹਾਨਾ ਨਹੀਂ ਚੱਲੇਗਾ। ਤੂੰ ਹਮੇਸ਼ਾ ਇੱਥੇ ਹੀ ਰਹਿਣਾ ਹੈ। ਮੈਂ ਜੋ ਕਹਾਂਗੀ ਤੈਨੂੰ ਉਹੀ ਕਰਨਾ ਹੋਵੇਗਾ, ਨਹੀਂ ਤਾਂ ਤੇਰੇ ਲਈ ਚੰਗਾ ਨਹੀਂ ਹੋਵੇਗਾ। ਤੇਰੇ ਲਈ ਇਹੀ ਚੰਗਾ ਹੋਵੇਗਾ ਕਿ ਤੂੰ ਹੁਣ ਰੋਣਾ-ਧੋਣਾ ਛੱਡ ਕੇ ਆਪਣੇ ਘਰ ਵਾਲਿਆਂ ਨੂੰ ਭੁੱਲ ਜਾ। ਮੈਂ ਉਸ ਦੇ ਅੱਗੇ ਹੱਥ ਜੋੜੇ ਤੇ ਮਿੰਨਤਾਂ ਕੀਤੀਆਂ, ਰੱਬ ਦੇ ਵਾਸਤੇ ਮੈਨੂੰ ਇੱਥੋਂ ਜਾਣ ਦਿਓ। ਮੈਂ ਇਸ ਟਾਈਪ ਦੀ ਲੜਕੀ ਬਿਲਕੁਲ ਵੀ ਨਹੀਂ ਹਾਂ। ਮੈਂ ਇੱਕ ਇੱਜ਼ਤਦਾਰ ਘਰਾਣੇ ਤੋਂ ਹਾਂ। ਕਜਰੀ ਨੇ ਮੈਨੂੰ ਘੂਰ ਕੇ ਦੇਖਿਆ ਤੇ ਫਿਰ ਸਾਰੀਆਂ ਕੁੜੀਆਂ ਵੱਲ ਦੇਖ ਕੇ ਕਹਿਣ ਲੱਗੀ, ਇਹ ਸਾਰੀਆਂ ਕੁੜੀਆਂ ਵੀ ਇੱਜ਼ਤਦਾਰ ਘਰਾਣੇ ਤੋਂ ਸੀ। ਬਸ ਹੁਣ ਮੈਂ ਹੋਰ ਕੁਝ ਨਹੀਂ ਕਹਿਣਾ ਤੇ ਨਾ ਹੀ ਕੁਝ ਸੁਣਨਾ ਹੈ। ਅੱਜ ਰਾਤ ਇੱਕ ਬਹੁਤ ਹੀ ਖਾਸ ਗਾਹਕ ਆਉਣ ਵਾਲਾ ਹੈ। ਇਸ ਗਾਹਕ ਨੂੰ ਵੀ ਖੂਬਸੂਰਤ ਕੁੜੀਆਂ ਪਸੰਦ ਹਨ, ਇਸ ਲਈ ਚੰਗੀ ਤਰ੍ਹਾਂ ਤਿਆਰ ਹੋ ਜਾਈਂ। ਫਿਰ ਉਹ ਦੂਜੀਆਂ ਕੁੜੀਆਂ ਨੂੰ ਵੀ ਚੰਗੀ ਤਰ੍ਹਾਂ ਤਿਆਰ ਹੋਣ ਲਈ ਕਹਿ ਕੇ ਉਹ ਚਲੀ ਗਈ। ਮੈਂ ਬਿਸਤਰੇ ਉੱਤੇ ਬੈਠ ਕੇ ਫੁੱਟ-ਫੁੱਟ ਕੇ ਰੋਣ ਲੱਗੀ, ਆਪਣੀ ਕਿਸਮਤ ਨੂੰ ਕੋਸਣ ਲੱਗੀ। ਦੀਨਾਨਾਥ ਨੇ ਮੈਨੂੰ ਇੱਕ ਨਵਾਂ ਜੋੜਾ ਡਰੈਸ ਲਿਆ ਕੇ ਦਿੱਤੀ ਸੀ। ਮੈਂ ਉਹਨਾਂ ਕੱਪੜਿਆਂ ਨੂੰ ਪਹਿਨ ਕੇ ਤਿਆਰ ਹੋ ਗਈ, ਪਰ ਮੈਂ ਤਿਆਰ ਹੋਣਾ ਨਹੀਂ ਚਾਹੁੰਦੀ ਸੀ। ਪਰ ਇੱਕ ਕੁੜੀ ਨੇ ਦੱਸਿਆ ਸੀ ਕਿ ਜਿਹੜੀ ਕੁੜੀ ਕਜਰੀ ਦੀ ਗੱਲ ਨਹੀਂ ਮੰਨਦੀ, ਉਹ ਉਸ ਨੂੰ ਕੋੜੇ ਮਾਰਦੀ ਹੈ। ਫਿਰ ਮੈਂ ਡਰ ਗਈ ਸੀ। ਮੈਂ ਵੀ ਦੂਜੀਆਂ ਕੁੜੀਆਂ ਦੀ ਤਰ੍ਹਾਂ ਤਿਆਰ ਹੋ ਕੇ ਆਪਣੀ ਜਗ੍ਹਾ 'ਤੇ ਬੈਠ ਗਈ। ਇਹ ਸੱਚ ਸੀ, ਉੱਥੇ ਜਿੰਨੀਆਂ ਵੀ ਕੁੜੀਆਂ ਸਨ, ਮੈਂ ਉਹਨਾਂ ਨਾਲੋਂ ਜ਼ਿਆਦਾ ਖੂਬਸੂਰਤ ਤੇ ਸਮਾਰਟ ਸੀ। ਇਸ ਲਈ ਜਦੋਂ ਮੈਂ ਤਿਆਰ ਹੋ ਕੇ ਬੈਠੀ ਤਾਂ ਸਾਰੀਆਂ ਕੁੜੀਆਂ ਮੈਨੂੰ ਅਜੀਬ ਨਜ਼ਰਾਂ ਨਾਲ ਦੇਖ ਰਹੀਆਂ ਸਨ। ਰਾਤ ਹੋਈ ਤਾਂ ਗਾਹਕਾਂ ਦੀ ਭੀੜ ਸ਼ੁਰੂ ਹੋ ਗਈ। ਦੀਨਾਨਾਥ ਹਮੇਸ਼ਾ ਦੀ ਤਰ੍ਹਾਂ ਸਾਡੇ ਕਮਰੇ ਵਿੱਚ ਆ ਕੇ ਕੁੜੀ ਦਾ ਨਾਮ ਬੁਲਾਉਂਦਾ ਤੇ ਉਹ ਉਸ ਦੇ ਨਾਲ ਚਲੀ ਜਾਂਦੀ। ਕਜਰੀ ਦੀ ਗੱਲ ਮੇਰੇ ਕੰਨਾਂ ਵਿੱਚ ਗੂੰਜ ਰਹੀ ਹੈ ਕਿ ਅੱਜ ਰਾਤ ਇੱਕ ਖਾਸ ਗਾਹਕ ਆਉਣ ਵਾਲਾ ਹੈ, ਉਸ ਨੂੰ ਖੂਬਸੂਰਤ ਕੁੜੀਆਂ ਪਸੰਦ ਹਨ। ਕਿਤੇ ਉਹ ਮੈਨੂੰ ਹੀ ਪਸੰਦ ਨਾ ਕਰ ਲਵੇ ਤੇ ਮੈਨੂੰ ਉਸ ਨਾਲ ਰਾਤ ਬਿਤਾਉਣੀ ਪਵੇਗੀ। ਟਾਈਮ ਬੀਤਿਆ ਜਾ ਰਿਹਾ ਸੀ ਤੇ ਸਾਰੀਆਂ ਕੁੜੀਆਂ ਆਪਣੇ ਕਮਰੇ ਵਿੱਚੋਂ ਚਲੀਆਂ ਗਈਆਂ। ਆਖਰਕਾਰ ਮੈਂ ਰਹਿ ਗਈ। ਉਸ ਰਾਤ ਵੀ ਇਸ ਤਰ੍ਹਾਂ ਹੀ ਹੋਇਆ ਸੀ। ਮੈਂ ਸਾਰੀ ਰਾਤ ਜਾਗਦੀ ਰਹੀ, ਪਰ ਦੀਨਾਨਾਥ ਬੁਲਾਉਣ ਨਹੀਂ ਆਇਆ। ਸਵੇਰ ਹੋਈ ਤਾਂ ਮੈਂ ਫਿਰ ਪਰਮਾਤਮਾ ਦਾ ਸ਼ੁਕਰ ਅਦਾ ਕੀਤਾ। ਇਸ ਵਾਰ ਫਿਰ ਉਹਨਾਂ ਨੇ ਮੇਰੀ ਇੱਜ਼ਤ ਬਚਾ ਲਈ ਸੀ। ਕੁੜੀਆਂ ਦੇ ਆਉਂਦੇ ਹੀ ਮੈਂ ਵੀ ਸੌਂ ਗਈ। ਹੁਣ ਹਰ ਰੋਜ਼ ਇਸ ਤਰ੍ਹਾਂ ਹੀ ਹੋਣ ਲੱਗਿਆ ਸੀ। ਮੇਰੀ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਗਾਹਕ ਮੈਨੂੰ ਪਸੰਦ ਕਿਉਂ ਨਹੀਂ ਕਰ ਰਹੇ ਸੀ। ਇੱਕ ਗੱਲੋਂ ਤਾਂ ਇਹ ਚੰਗਾ ਹੀ ਸੀ। ਬਸ ਮੇਰੇ ਦਿਮਾਗ ਵਿੱਚ ਇਹ ਸੋਚ ਆਈ ਸੀ ਕਿ ਮੈਂ ਆਪਣੇ ਖਾਨਦਾਨ ਵਿੱਚੋਂ ਖੂਬਸੂਰਤੀ ਲਈ ਸਭ ਤੋਂ ਮਸ਼ਹੂਰ ਸੀ। ਮੇਰੀਆਂ ਸਾਰੀਆਂ ਸਹੇਲੀਆਂ ਨਫ਼ਰਤ ਭਰੀਆਂ ਨਜ਼ਰਾਂ ਨਾਲ ਦੇਖਦੀਆਂ ਸੀ। ਕਿਉਂਕਿ ਮੇਰਾ ਬਾਪ ਜੁਆਰੀ ਸੀ, ਇਸ ਲਈ ਸ਼ਾਇਦ ਮੈਨੂੰ ਕੋਈ ਰਿਸ਼ਤਾ ਨਹੀਂ ਆਉਂਦਾ ਸੀ। ਮੇਰੀ ਮਾਂ ਬਹੁਤ ਹੀ ਚੰਗੀ ਤੇ ਸਬਰ ਕਰਨ ਵਾਲੀ ਔਰਤ ਸੀ, ਪਰ ਮੇਰਾ ਬਾਪ ਚੰਗਾ ਇਨਸਾਨ ਨਹੀਂ ਸੀ। ਮਾਂ ਦੱਸਦੀ ਸੀ ਕਿ ਉਹਨਾਂ ਦੇ ਪਿਤਾ ਜੀ ਨੇ ਹੀ ਉਹਨਾਂ ਦਾ ਇਹ ਰਿਸ਼ਤਾ ਕਰਵਾਇਆ ਸੀ, ਕਿਉਂਕਿ ਉਹਨਾਂ ਦੇ ਪਿਤਾ ਜੀ ਵੀ ਜੁਆਰੀ ਹੀ ਸਨ। ਉਹਨਾਂ ਨੇ ਆਪਣੇ ਪੈਸਿਆਂ ਦੀ ਕਮੀ ਦੀ ਵਜ੍ਹਾ ਨਾਲ ਮੇਰੀ ਮੰਮੀ ਦਾ ਵਿਆਹ ਮੇਰੇ ਪਾਪਾ ਦੇ ਨਾਲ ਕਰਵਾ ਦਿੱਤਾ। ਪਾਪਾ ਤਾਂ ਪਹਿਲਾਂ ਬਾਰ-ਬਾਰ ਜੂਏ ਵਿੱਚ ਬਹੁਤ ਜ਼ਿਆਦਾ ਰਕਮ ਜਿੱਤ ਕੇ ਲਿਆਉਂਦੇ ਸੀ। ਮੰਮੀ ਕਹਿੰਦੀ ਸੀ ਕਿ ਕਨਿਕਾ ਦੇ ਪਾਪਾ, ਜੂਆ ਖੇਡਣਾ ਛੱਡ ਦਿਓ, ਇਹ ਬਹੁਤ ਗੰਦੀ ਆਦਤ ਹੈ, ਇਸ ਦਾ ਕੋਈ ਫਾਇਦਾ ਨਹੀਂ ਹੁੰਦਾ, ਇਸ ਨਾਲ ਸਾਡੀ ਇੱਜ਼ਤ ਵਿੱਚ ਹੀ ਫਰਕ ਪਵੇਗਾ। ਤੇ ਹੁਣ ਉਹੀ ਹੋ ਰਿਹਾ ਸੀ ਜੋ ਮੰਮੀ ਕਹਿੰਦੀ ਸੀ, ਤੇਰੀ ਇਸ ਬੁਰੀ ਆਦਤ ਨਾਲ ਮੇਰੀ ਬੇਟੀ ਨੂੰ ਰਿਸ਼ਤਾ ਨਹੀਂ ਆਵੇਗਾ। ਪਰ ਮੰਮੀ ਦੀਆਂ ਗੱਲਾਂ ਪਾਪਾ ਉੱਤੇ ਅਸਰ ਨਹੀਂ ਕਰਦੀਆਂ ਸਨ, ਸਗੋਂ ਉਹ ਮੰਮੀ ਨੂੰ ਡਾਂਟ ਕੇ ਚੁੱਪ ਕਰਾ ਦਿੰਦੇ ਸਨ। ਉਹ ਮੰਮੀ ਨਾਲ ਅਕਸਰ ਲੜਾਈ ਕਰਦੇ ਸਨ ਤੇ ਉਹਨਾਂ ਨੂੰ ਕੁੱਟਦੇ ਮਾਰਦੇ ਵੀ ਸਨ। ਮੇਰੇ ਪਾਪਾ ਕਮਾਉਂਦੇ ਨਹੀਂ ਸਨ। ਦਿਨ ਭਰ ਭੁੱਖੇ ਪੇਟ ਦੀ ਵਜ੍ਹਾ ਨਾਲ ਮੇਰੀ ਮੰਮੀ ਲੋਕਾਂ ਦੇ ਘਰ ਭਾਂਡੇ ਮਾਂਜਣ ਲੱਗੀ ਸੀ। ਜਦ ਮੰਮੀ ਤਨਖਾਹ ਲੈ ਕੇ ਆਉਂਦੀ ਤਾਂ ਪਾਪਾ ਕੁਝ ਪੈਸੇ ਖੋਹ ਕੇ ਲੈ ਜਾਂਦੇ ਸਨ।
ਪਾਪਾ ਦੀਆਂ ਕਰਤੂਤਾਂ ਦੀ ਵਜ੍ਹਾ ਕਰਕੇ ਮੈਨੂੰ ਕੋਈ ਰਿਸ਼ਤਾ ਨਹੀਂ ਆਉਂਦਾ ਸੀ। ਸਮਾਂ ਬੀਤਣ ਦੇ ਨਾਲ-ਨਾਲ ਮੇਰੇ ਵਿਆਹ ਦੀ ਉਮਰ ਵੀ ਬੀਤਦੀ ਜਾ ਰਹੀ ਸੀ। ਫਿਰ ਇੱਕ ਦਿਨ ਪਾਪਾ ਘਰ ਆਏ ਤੇ ਉਹ ਰੋਂਦੇ ਹੋਏ ਕਹਿਣ ਲੱਗੇ ਕਿ ਬੇਟੀ, ਮੈਂ ਤੈਨੂੰ ਜੂਏ ਵਿੱਚ ਹਾਰ ਚੁੱਕਿਆ ਹਾਂ, ਮੈਨੂੰ ਮਾਫ਼ ਕਰ ਦੇ। ਉਸ ਦਿਨ ਪਾਪਾ ਨੇ ਮੇਰੇ ਨਾਲ ਬਹੁਤ ਵੱਡੀ ਬੇਇਨਸਾਫ਼ੀ ਕੀਤੀ। ਉਹ ਮੇਰੇ ਤੋਂ ਮਾਫ਼ੀ ਵੀ ਮੰਗ ਰਹੇ ਸੀ। ਜਦ ਉਹਨਾਂ ਨੇ ਮੈਨੂੰ ਜੂਏ ਵਿੱਚ ਦਾਅ 'ਤੇ ਲਗਾਇਆ ਸੀ, ਉਹਨਾਂ ਨੂੰ ਉਸੇ ਵਕਤ ਹੀ ਸੋਚਣਾ ਚਾਹੀਦਾ ਸੀ। ਹੁਣ ਤਾਂ ਮਾਫ਼ੀ ਦੀ ਗੁੰਜਾਇਸ਼ ਹੀ ਖ਼ਤਮ ਹੋ ਗਈ ਸੀ। ਮੈਂ ਇਸ ਕੋਠੇ ਤੋਂ ਕਿਸੇ ਤਰ੍ਹਾਂ ਨਿਕਲਣਾ ਚਾਹੁੰਦੀ ਸੀ। ਮੈਨੂੰ ਇਸ ਤਰ੍ਹਾਂ ਦੀ ਜ਼ਿੰਦਗੀ ਤੋਂ ਨਫ਼ਰਤ ਸੀ। ਏਦਾਂ ਦੀ ਜ਼ਿੰਦਗੀ ਤੋਂ ਤਾਂ ਚੰਗਾ ਸੀ ਕਿ ਮੈਂ ਖੁਦ ਨੂੰ ਮੌਤ ਦੇ ਹਵਾਲੇ ਕਰ ਦੇਵਾਂ। ਘੱਟ ਤੋਂ ਘੱਟ ਇੱਜ਼ਤ ਨਾਲ ਮੌਤ ਤਾਂ ਆ ਜਾਵੇਗੀ। ਉੱਥੋਂ ਭੱਜਣ ਦਾ ਕੋਈ ਰਸਤਾ ਦਿਖਾਈ ਨਹੀਂ ਦਿੰਦਾ ਸੀ। ਕਜਰੀ ਨੇ ਕੋਠੇ ਦੇ ਗੇਟ ਅੱਗੇ ਦੋ ਬਾਡੀਗਾਰਡ ਰੱਖੇ ਹੋਏ ਸੀ। ਮੈਨੂੰ ਕੋਠੇ ਉੱਤੇ ਆਈ ਨੂੰ ਦਸ ਦਿਨ ਹੋ ਗਏ ਸਨ, ਪਰ ਅਜੇ ਤੱਕ ਮੈਂ ਕਿਸੇ ਗਾਹਕ ਨੂੰ ਪਸੰਦ ਨਹੀਂ ਆਈ ਸੀ। ਮੈਂ ਰੋਜ਼ ਸਾਰੀ ਰਾਤ ਡਰਦੇ-ਡਰਦੇ ਆਪਣੇ ਬਿਸਤਰ 'ਤੇ ਕੱਟ ਦਿੰਦੀ। ਸਾਰੀ ਰਾਤ ਜਾਗਦੀ ਰਹਿੰਦੀ ਤੇ ਫਿਰ ਸਵੇਰ ਨੂੰ ਹੀ ਸੌਂਦੀ ਸੀ। ਸਾਰੀਆਂ ਕੁੜੀਆਂ ਵੀ ਹੈਰਾਨ ਸਨ ਕਿ ਦਸ ਦਿਨ ਬੀਤਣ ਤੋਂ ਬਾਅਦ ਵੀ ਕਿਸੇ ਗਾਹਕ ਨੂੰ ਹੁਣ ਤੱਕ ਉਹ ਪਸੰਦ ਕਿਉਂ ਨਹੀਂ ਆਈ ਸੀ। ਮੈਨੂੰ ਆਪਣੇ ਘਰ ਦੀ ਵੀ ਬਹੁਤ ਯਾਦ ਆਉਂਦੀ ਸੀ। ਇੱਕ ਵਾਰ ਵੀ ਪਾਪਾ ਮੈਨੂੰ ਮਿਲਣ ਨਹੀਂ ਆਏ ਸੀ। ਸ਼ਾਇਦ ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਜਿਨ੍ਹਾਂ ਦੇ ਹੱਥੋਂ ਉਹ ਮੈਨੂੰ ਜੂਏ ਵਿੱਚ ਹਾਰ ਗਏ ਸਨ, ਉਹ ਮੈਨੂੰ ਕੋਠੇ 'ਤੇ ਵੇਚ ਗਏ ਹਨ। ਇੱਕ ਦਿਨ ਮੈਂ ਸੋਚਿਆ ਕਿ ਮੈਨੂੰ ਕਜਰੀ ਨਾਲ ਗੱਲ ਕਰਨੀ ਚਾਹੀਦੀ ਹੈ। ਮੈਂ ਉਸ ਦੀਆਂ ਮਿੰਨਤਾਂ ਕਰਾਂਗੀ ਕਿ ਉਹ ਮੈਨੂੰ ਇੱਥੋਂ ਜਾਣ ਦੇਵੇ। ਮੈਂ ਕੋਈ ਕੰਮ ਵਗੈਰਾ ਕਰਕੇ ਉਸ ਦੇ ਪੈਸੇ ਦੇ ਦੇਵਾਂਗੀ। ਉਸ ਨਾਲ ਗੱਲ ਕਰਨ ਦਾ ਮੌਕਾ ਮਿਲਿਆ ਤਾਂ ਮੈਂ ਉਸ ਦੀਆਂ ਬਹੁਤ ਮਿੰਨਤਾਂ ਕੀਤੀਆਂ, ਪਰ ਕਜਰੀ ਕਿਸੇ ਤਰ੍ਹਾਂ ਵੀ ਨਾ ਮੰਨੀ। ਕਹਿਣ ਲੱਗੀ ਕਿ ਮੈਂ ਬੇਵਕੂਫ ਹਾਂ ਜੋ ਤੈਨੂੰ ਛੱਡ ਦੇਵਾਂ, ਤੂੰ ਤਾਂ ਮੇਰੇ ਲਈ ਸੋਨੇ ਦੀ ਚਿੜੀ ਐਂ। ਮੈਂ ਕਮਰੇ ਵਿੱਚ ਜਾ ਕੇ ਬਹੁਤ ਰੋਈ ਸੀ। ਪਰਮਾਤਮਾ ਤੋਂ ਮਦਦ ਮੰਗ ਰਹੀ ਸੀ ਕਿ ਮੈਨੂੰ ਇਸ ਦਲਦਲ ਵਿੱਚੋਂ ਕੱਢ ਦੇਣ। ਜਦੋਂ ਮੈਂ ਰੋਂਦੀ ਸੀ ਤਾਂ ਦੀਨਾਨਾਥ ਮੈਨੂੰ ਤਰਸ ਭਰੀਆਂ ਨਜ਼ਰਾਂ ਨਾਲ ਦੇਖ ਰਿਹਾ ਸੀ, ਪਰ ਗੱਲ ਕੋਈ ਨਹੀਂ ਕਰਦਾ ਸੀ। ਇੱਕ ਰਾਤ ਜਦੋਂ ਸਾਰੀਆਂ ਕੁੜੀਆਂ ਆਪਣੇ-ਆਪਣੇ ਗ੍ਰਾਹਕਾਂ ਦੇ ਨਾਲ ਕਮਰੇ ਵਿੱਚ ਚਲੀਆਂ ਗਈਆਂ ਤਾਂ ਮੈਂ ਉੱਠ ਕੇ ਕਮਰੇ ਵਿੱਚੋਂ ਬਾਹਰ ਨਿਕਲ ਆਈ। ਮੈਂ ਸੋਚਿਆ ਸੀ ਕਿ ਸ਼ਾਇਦ ਮੈਨੂੰ ਇੱਥੋਂ ਭੱਜਣ ਦਾ ਮੌਕਾ ਮਿਲ ਜਾਵੇ। ਮੈਂ ਬਾਹਰ ਪਹੁੰਚੀ ਤਾਂ ਕਜਰੀ ਮੈਨੂੰ ਕਿਤੇ ਦਿਖਾਈ ਨਹੀਂ ਦਿੱਤੀ, ਪਰ ਦੀਨਾਨਾਥ ਦੇ ਨਾਲ ਇੱਕ ਆਦਮੀ ਦਿਖਾਈ ਦਿੱਤਾ। ਉਸ ਆਦਮੀ ਨੂੰ ਦੇਖਦੇ ਹੀ ਮੇਰੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਉਹ ਆਦਮੀ ਸਾਡੇ ਨਾਲ ਵਾਲੇ ਪਿੰਡ ਦਾ ਸੀ। ਉਸ ਦਾ ਨਾਮ ਹਰੀਸ਼ ਸੀ। ਉਹ ਆਪਣੇ ਪਿੰਡ ਵਿੱਚ ਬੜਾ ਹੀ ਮਸ਼ਹੂਰ ਸੀ। ਉਸ ਦੀ ਉਮਰ ਲਗਭਗ ਪੰਜਾਹ ਸਾਲ ਸੀ। ਉਹ ਵਿਆਹੀਆਂ ਹੋਈਆਂ ਤੇ ਜਵਾਨ ਕੁੜੀਆਂ ਦਾ ਬਾਪ ਸੀ। ਉਸ ਨੂੰ ਕੋਠੇ ਉੱਤੇ ਦੇਖ ਕੇ ਉਸ ਦੀ ਸਾਰੀ ਸ਼ਰਾਫ਼ਤ ਦੀ ਪੋਲ ਖੁੱਲ੍ਹ ਗਈ ਸੀ। ਦੀਨਾਨਾਥ ਉਸ ਨੂੰ ਮੇਰੀ ਹੀ ਤਸਵੀਰ ਦਿਖਾ ਰਿਹਾ ਸੀ ਤੇ ਕੁਝ ਕਹਿ ਰਿਹਾ ਸੀ ਜੋ ਮੈਂ ਸੁਣ ਨਾ ਸਕੀ ਤੇ ਕਮਰੇ ਵਿੱਚ ਚਲੀ ਗਈ। ਮੈਨੂੰ ਡਰ ਲੱਗਿਆ ਹੋਇਆ ਸੀ ਕਿ ਕਿਤੇ ਉਹ ਮੇਰੇ ਨਾਲ ਰਾਤ ਬਿਤਾਉਣ ਲਈ ਹਾਮੀ ਨਾ ਭਰ ਦੇਵੇ। ਉਹ ਮੈਨੂੰ ਜਾਣਦਾ ਸੀ ਕਿ ਮੈਂ ਰਾਜ ਦੀ ਬੇਟੀ ਹਾਂ ਤੇ ਮੇਰਾ ਬਾਪ ਜਵਾਰੀ ਹੈ। ਜਦੋਂ ਅੱਧਾ ਘੰਟਾ ਬੀਤ ਗਿਆ ਤੇ ਦੀਨਾਨਾਥ ਮੈਨੂੰ ਬੁਲਾਉਣ ਆਇਆ ਤਾਂ ਮੈਨੂੰ ਸ਼ੱਕ ਹੋਇਆ ਕਿ ਪਤਾ ਨਹੀਂ ਦੀਨਾਨਾਥ ਨੇ ਉਸ ਨੂੰ ਮੇਰੇ ਬਾਰੇ ਕੀ ਦੱਸਿਆ ਸੀ ਤੇ ਮੇਰੀ ਤਸਵੀਰ ਦੇਖ ਕੇ ਉਸ ਨੇ ਕੀ ਕਿਹਾ ਸੀ।
ਅਗਲੇ ਦਿਨ ਜਦੋਂ ਦੀਨਾਨਾਥ ਮਿਲਿਆ ਤਾਂ ਮੈਂ ਉਸ ਨੂੰ ਪੁੱਛ ਲਿਆ। ਉਹ ਕਹਿਣ ਲੱਗਿਆ ਕਿ ਤੂੰ ਪੁੱਛ ਕੇ ਕੀ ਕਰੇਂਗੀ, ਉਹ ਆਦਮੀ ਤੇਰੀ ਤਸਵੀਰ ਦੇਖ ਕੇ ਹੈਰਾਨ ਹੋ ਰਿਹਾ ਸੀ ਕਿ ਤੂੰ ਇਸ ਕੋਠੇ 'ਤੇ ਕਿਵੇਂ ਪਹੁੰਚੀ। ਮੈਂ ਉਸ ਨੂੰ ਦੱਸ ਦਿੱਤਾ ਕਿ ਤੇਰਾ ਬਾਪ ਤੈਨੂੰ ਜੂਏ ਵਿੱਚ ਹਾਰ ਗਿਆ ਸੀ ਤੇ ਜੂਆ ਜਿੱਤਣ ਵਾਲਾ ਇੱਥੇ ਤੈਨੂੰ ਵੇਚ ਗਿਆ ਹੈ। ਤੇਰੇ ਇਲਾਵਾ ਹੋਰ ਕੋਈ ਕੁੜੀ ਨਹੀਂ ਸੀ, ਇਸ ਲਈ ਉਹ ਵਾਪਸ ਚਲਿਆ ਗਿਆ ਸੀ। ਮੈਂ ਸਕੂਨ ਦਾ ਸਾਹ ਲਿਆ ਤੇ ਪੁੱਛਿਆ ਕਿ ਉਸ ਨੇ ਮੇਰੇ ਨਾਲ ਰਾਤ ਕਿਉਂ ਨਹੀਂ ਬਿਤਾਈ? ਦੀਨਾਨਾਥ ਨੇ ਗੌਰ ਨਾਲ ਮੇਰੇ ਵੱਲ ਦੇਖਿਆ ਤੇ ਕਹਿਣ ਲੱਗਿਆ, ਮੈਨੂੰ ਨਹੀਂ ਪਤਾ, ਬੱਸ ਕੁਝ ਦਿਨ ਹੋਰ ਇੰਤਜ਼ਾਰ ਕਰ ਲੈ। ਇਹ ਕਹਿ ਕੇ ਉਹ ਚਲਿਆ ਗਿਆ। ਮੈਂ ਡਰ ਕੇ ਰਹਿ ਗਈ। ਇਹ ਕਹਿ ਕੇ ਉਸ ਨੇ ਮੈਨੂੰ ਡਰਾ ਕੇ ਰੱਖ ਦਿੱਤਾ ਸੀ। ਉਸ ਦਾ ਕਹਿਣਾ ਸੀ ਕਿ ਬੱਸ ਕੁਝ ਦਿਨ ਇੰਤਜ਼ਾਰ ਕਰ ਲੈ, ਮੈਨੂੰ ਉਲਝਣ ਵਿੱਚ ਪਾ ਗਿਆ ਸੀ। ਮੈਂ ਸਾਰੀ ਰਾਤ ਉਸ ਦੀ ਗੱਲ ਬਾਰੇ ਸੋਚਦੀ ਰਹੀ। ਕੁਝ ਸਮਝ ਨਹੀਂ ਆ ਰਿਹਾ ਸੀ ਕਿ ਮੈਨੂੰ ਦੀਨਾਨਾਥ ਦੀਆਂ ਅੱਖਾਂ ਵਿੱਚ ਆਪਣੇ ਲਈ ਮੁਹੱਬਤ ਨਜ਼ਰ ਆ ਰਹੀ ਸੀ। ਸ਼ਾਇਦ ਉਹ ਮੈਨੂੰ ਪਸੰਦ ਕਰਨ ਲੱਗਾ ਸੀ। ਉਹ ਖੁਦ ਵੀ ਹੈਂਡਸਮ ਤੇ ਲੰਬੇ ਕੱਦ ਦਾ ਇਨਸਾਨ ਸੀ। ਦਿਨ ਬੀਤੇ ਜਾ ਰਹੇ ਸੀ ਤੇ ਮੇਰੀ ਇੱਜ਼ਤ ਹੁਣ ਤੱਕ ਬਿਲਕੁਲ ਸਹੀ ਸਲਾਮਤ ਸੀ। ਕਜਰੀ ਨੇ ਵੀ ਮੇਰੇ ਬਾਰੇ ਦੋ ਵਾਰ ਪੁੱਛਣਾ ਸਹੀ ਨਹੀਂ ਸਮਝਿਆ ਸੀ। ਮੇਰੇ ਦਿਮਾਗ ਵਿੱਚ ਸ਼ੱਕ ਵਧਦਾ ਜਾ ਰਿਹਾ ਸੀ। ਮੇਰੇ ਨਾਲ ਰਹਿਣ ਵਾਲੀਆਂ ਕੁੜੀਆਂ ਵੀ ਹੈਰਾਨ ਸਨ ਤੇ ਮੈਨੂੰ ਚਿੜਾਉਣ ਦੀ ਕੋਸ਼ਿਸ਼ ਕਰਨ ਲੱਗ ਪਈਆਂ ਕਿ ਮੈਨੂੰ ਅਜੇ ਤੱਕ ਕਿਸੇ ਗਾਹਕ ਨੇ ਪਸੰਦ ਕਿਉਂ ਨਹੀਂ ਕੀਤਾ। ਇੱਕ ਰਾਤ ਜਦੋਂ ਸਾਰੀਆਂ ਕੁੜੀਆਂ ਆਪਣੇ ਗਾਹਕ ਦੇ ਨਾਲ ਕਮਰੇ ਵਿੱਚ ਚਲੀਆਂ ਗਈਆਂ ਤਾਂ ਮੈਂ ਅੱਜ ਪੂਰਾ ਕੋਠਾ ਘੁੰਮਣ ਦੀ ਇੱਛਾ ਨਾਲ ਬਾਹਰ ਆ ਗਈ। ਬਰਾਂਡੇ ਵਿੱਚ ਜਦੋਂ ਦੀਨਾਨਾਥ ਤੇ ਇੱਕ ਆਦਮੀ ਬੈਠਿਆ ਦਿਖਾਈ ਦਿੱਤਾ। ਦੀਨਾਨਾਥ ਦੇ ਹੱਥ ਵਿੱਚ ਫੋਨ ਸੀ ਤੇ ਉਹ ਆਦਮੀ ਨੂੰ ਮੇਰੀ ਤਸਵੀਰ ਦਿਖਾ ਕੇ ਕੁਝ ਕਹਿ ਰਿਹਾ ਸੀ। ਆਦਮੀ ਦੇ ਚਿਹਰੇ ਦੇ ਭਾਵ ਬਦਲਦੇ ਜਾ ਰਹੇ ਸਨ। ਮੈਂ ਉਸ ਆਦਮੀ ਨੂੰ ਇਹ ਕਹਿੰਦੇ ਹੋਏ ਸੁਣਿਆ ਕਿ ਨਹੀਂ ਭਾਈ ਨਹੀਂ, ਮੈਨੂੰ ਮਰਨ ਦਾ ਕੋਈ ਸ਼ੌਕ ਨਹੀਂ, ਮੈਂ ਕੱਲ੍ਹ ਫਿਰ ਆ ਜਾਵਾਂਗਾ, ਤੂੰ ਮੈਨੂੰ ਕੋਈ ਦੂਜੀ ਕੁੜੀ ਦੀ ਤਸਵੀਰ ਦਿਖਾਈਂ। ਇੰਨਾ ਕਹਿ ਕੇ ਉਹ ਉੱਥੋਂ ਚਲਾ ਗਿਆ। ਐਨੇ ਨੂੰ ਉੱਥੇ ਕਜਰੀ ਆ ਗਈ। ਉਹ ਦੀਨਾਨਾਥ ਤੋਂ ਪੁੱਛਣ ਲੱਗੀ, ਹਾਂ ਭਾਈ ਦੀਨਾਨਾਥ, ਗਾਹਕ ਨੂੰ ਨਵੀਂ ਕੁੜੀ ਪਸੰਦ ਆਈ ਜਾਂ ਨਹੀਂ? ਦੀਨਾਨਾਥ ਨੇ ਕਿਹਾ ਕਿ ਨਹੀਂ ਆਂਟੀ, ਉਸ ਦੇ ਕੋਲ ਪੈਸੇ ਘੱਟ ਸੀ ਤੇ ਉਹ ਥੋੜ੍ਹੇ ਪੈਸਿਆਂ ਵਿੱਚ ਕੁੜੀ ਨਾਲ ਰਾਤ ਕੱਟਣ ਲਈ ਜਿੱਦ ਕਰ ਰਿਹਾ ਸੀ। ਮੈਂ ਨਹੀਂ ਮੰਨਿਆ ਤਾਂ ਉਹ ਚਲਿਆ ਗਿਆ। ਦੀਨਾਨਾਥ ਦੇ ਝੂਠ 'ਤੇ ਮੈਂ ਹੈਰਾਨ ਰਹਿ ਗਈ। ਕਜਰੀ ਕਹਿਣ ਲੱਗੀ ਕਿ ਤੂੰ ਠੀਕ ਕੀਤਾ, ਅਜੇ ਤੱਕ ਉਸ ਨੂੰ ਕਿਸੇ ਮਰਦ ਨੇ ਨਹੀਂ ਛੂਹਿਆ। ਮੈਂ ਉਸ ਨੂੰ ਕਿਸੇ ਅਮੀਰ ਆਦਮੀ ਨੂੰ ਵੇਚਾਂਗੀ ਤਾਂ ਉਹ ਉਸ ਨਾਲ ਰਾਤ ਕੱਟਣ ਦੇ ਲਈ ਬਹੁਤ ਸਾਰੇ ਪੈਸੇ ਦੇਵੇਗਾ। ਕਜਰੀ ਦੀ ਗੱਲ ਸੁਣ ਕੇ ਮੇਰਾ ਦਿਲ ਬਹੁਤ ਦੁਖੀ ਹੋਇਆ। ਮੇਰਾ ਦਿਲ ਕਰ ਰਿਹਾ ਸੀ ਕਿ ਮੈਂ ਉਸ ਦਾ ਗਲਾ ਦਬਾ ਕੇ ਉਸ ਨੂੰ ਮਾਰ ਦੇਵਾਂ, ਪਰ ਮੈਂ ਆਪਣੇ ਇਰਾਦੇ ਨੂੰ ਅਜ਼ਮਾਉਣਾ ਨਹੀਂ ਚਾਹੁੰਦੀ ਸੀ। ਫਿਰ ਮੈਂ ਕਮਰੇ ਵਿੱਚ ਚਲੀ ਗਈ। ਮੈਂ ਦੀਨਾਨਾਥ ਦੇ ਨਾਲ ਗੱਲ ਕਰਨ ਨੂੰ ਬੇਤਾਬ ਸੀ। ਮੈਂ ਜਾਣਨਾ ਚਾਹੁੰਦੀ ਸੀ ਕਿ ਉਸ ਨੇ ਗਾਹਕ ਨੂੰ ਕੀ ਕਿਹਾ ਸੀ ਕਿ ਉਸ ਨੇ ਮੇਰੇ ਨਾਲ ਰਾਤ ਕੱਟਣ ਦਾ ਇਰਾਦਾ ਬਦਲ ਦਿੱਤਾ। ਇੱਕ ਦਿਨ ਕਜਰੀ ਆਪਣੇ ਕਮਰੇ ਵਿੱਚ ਆਰਾਮ ਕਰ ਰਹੀ ਸੀ ਤੇ ਮੈਨੂੰ ਦੀਨਾਨਾਥ ਬਰਾਂਡੇ ਵਿੱਚ ਇਕੱਲਾ ਬੈਠਾ ਨਜ਼ਰ ਆਇਆ। ਮੈਂ ਜਲਦੀ ਨਾਲ ਉਸ ਦੇ ਕੋਲ ਪਹੁੰਚ ਗਈ। ਮੈਨੂੰ ਦੇਖ ਕੇ ਦੀਨਾਨਾਥ ਹੈਰਾਨ ਹੋ ਗਿਆ ਤੇ ਫਿਰ ਉਸ ਨੇ ਮੇਰੀ ਬਾਂਹ ਫੜੀ ਤੇ ਮੈਨੂੰ ਇੱਕ ਕਮਰੇ ਵਿੱਚ ਲੈ ਗਿਆ।
ਗੁੱਸੇ ਨਾਲ ਮੈਨੂੰ ਕਹਿਣ ਲੱਗਿਆ ਕਿ ਤੂੰ ਆਪਣੇ ਕਮਰੇ ਵਿੱਚੋਂ ਬਾਹਰ ਕਿਉਂ ਨਿਕਲੀ ਐਂ? ਜੇ ਕਜਰੀ ਨੇ ਦੇਖ ਲਿਆ ਤਾਂ ਤੇਰੀ ਖ਼ੈਰ ਨਹੀਂ। ਮੈਂ ਉਸ ਨੂੰ ਪੁੱਛਣਾ ਚਾਹੁੰਦੀ ਸੀ, ਪਰ ਉਸ ਨੇ ਮੇਰੀ ਇੱਕ ਨਾ ਸੁਣੀ ਤੇ ਮੈਨੂੰ ਕਮਰੇ ਵਿੱਚ ਭੇਜ ਦਿੱਤਾ। ਮੈਨੂੰ ਬਹੁਤ ਗੁੱਸਾ ਆਇਆ, ਪਰ ਮੈਂ ਕੀ ਕਰਦੀ? ਮੇਰਾ ਖ਼ਿਆਲ ਸੀ ਕਿ ਮੇਰੀ ਇੱਜ਼ਤ ਸਹੀ ਸਲਾਮਤ ਰਹੇਗੀ ਤੇ ਮੈਂ ਕਿਸੇ ਗਾਹਕ ਨੂੰ ਪਸੰਦ ਨਹੀਂ ਆਵਾਂਗੀ, ਪਰ ਇਹ ਮੇਰਾ ਦਿਮਾਗੀ ਖ਼ਿਆਲ ਸੀ। ਇੱਕ ਰਾਤ ਜਦੋਂ ਸਾਰੀਆਂ ਕੁੜੀਆਂ ਆਪਣੇ-ਆਪਣੇ ਗਾਹਕਾਂ ਦੇ ਨਾਲ ਚਲੇ ਗਈਆਂ ਤਾਂ ਮੈਂ ਵੀ ਭੱਜਣ ਦੇ ਖ਼ਿਆਲ ਨਾਲ ਕਮਰੇ ਵਿੱਚੋਂ ਬਾਹਰ ਨਿਕਲਣ ਲੱਗੀ। ਜਦ ਮੈਂ ਦਰਵਾਜ਼ੇ ਕੋਲ ਸੀ ਤਾਂ ਮੈਨੂੰ ਇੱਕ ਮੁੰਡੇ ਦੀ ਆਵਾਜ਼ ਸੁਣਾਈ ਦਿੱਤੀ। ਉਹ ਮੇਰਾ ਨਾਮ ਲੈ ਕੇ ਕਹਿ ਰਿਹਾ ਸੀ ਕਿ ਹਾਂ, ਮੈਨੂੰ ਇਹੀ ਕੁੜੀ ਚਾਹੀਦੀ ਹੈ, ਮੈਂ ਉਸੇ ਨਾਲ ਰਾਤ ਬਿਤਾਉਣਾ ਚਾਹੁੰਦਾ ਹਾਂ। ਇਹ ਸੁਣਦੇ ਹੀ ਮੇਰੀ ਤਾਂ ਜਾਨ ਨਿਕਲ ਗਈ ਤੇ ਮੈਂ ਸਮਝ ਗਈ ਕਿ ਅੱਜ ਰਾਤ ਮੇਰੀ ਇੱਜ਼ਤ ਤਾਰ-ਤਾਰ ਹੋ ਜਾਵੇਗੀ ਤੇ ਮੈਂ ਖੁਦ ਨੂੰ ਵੀ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਹਾਂਗੀ। ਮੈਂ ਰੋਣ ਲੱਗੀ, ਪਰ ਮੇਰਾ ਰੋਣਾ ਕਜਰੀ ਦਾ ਦਿਲ ਮੋਮ ਨਾ ਕਰ ਸਕਿਆ। ਦੀਨਾਨਾਥ ਮੈਨੂੰ ਲਿਜਾਣ ਲਈ ਕਮਰੇ ਵਿੱਚ ਆਇਆ ਤੇ ਕਹਿਣ ਲੱਗਿਆ, ਪਰੇਸ਼ਾਨ ਨਾ ਹੋ ਕਨਿਕਾ, ਜੋ ਮੁੰਡਾ ਆ ਰਿਹਾ ਹੈ ਉਸ ਦੀ ਗੱਲ ਗੌਰ ਨਾਲ ਸੁਣਨਾ ਤੇ ਆ ਜਾ। ਮੈਂ ਉਸ ਤੋਂ ਕੁਝ ਪੁੱਛਣਾ ਚਾਹੁੰਦੀ ਸੀ, ਪਰ ਉਹ ਜਲਦੀ ਨਾਲ ਬਾਹਰ ਚਲੇ ਗਿਆ। ਮੈਂ ਉਸ ਦੇ ਪਿੱਛੇ-ਪਿੱਛੇ ਚੱਲ ਪਈ। ਉਹ ਮੈਨੂੰ ਇੱਕ ਕਮਰੇ ਦੇ ਦਰਵਾਜ਼ੇ ਦੇ ਕੋਲ ਛੱਡ ਕੇ ਚਲਾ ਗਿਆ। ਮੈਂ ਧੜਕਦੇ ਦਿਲ ਤੇ ਕੰਬਦੇ ਸਰੀਰ ਨਾਲ ਕਮਰੇ ਵਿੱਚ ਗਈ। ਉਹ ਜੋ ਕੋਈ ਵੀ ਸੀ, ਦਰਵਾਜ਼ੇ ਦੇ ਵੱਲ ਪਿੱਠ ਕਰਕੇ ਖੜ੍ਹਾ ਸੀ। ਮੈਂ ਉਸ ਦੇ ਪਿੱਛੇ ਜਾ ਕੇ ਖੜ੍ਹੀ ਹੋ ਗਈ। ਉਹ ਜਦੋਂ ਮੁੜਿਆ ਤਾਂ ਉਸ ਨੂੰ ਦੇਖ ਕੇ ਮੇਰੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਉਹ ਤਾਂ ਸਾਡੇ ਨਾਲ ਵਾਲੇ ਪਿੰਡ ਦੇ ਹਰੀਸ਼ ਅੰਕਲ ਦਾ ਮੁੰਡਾ ਸੀ। ਉਹ ਮੇਰੇ ਨਾਲ ਕਾਲਜ ਵਿੱਚ ਪੜ੍ਹਦਾ ਸੀ। ਉਸ ਨੂੰ ਦੇਖ ਕੇ ਮੈਂ ਹੈਰਾਨ ਹੋ ਗਈ। ਮੇਰੇ ਮੂੰਹ ਤੋਂ ਉਸ ਦਾ ਨਾਮ ਇੱਕਦਮ ਨਾਲ ਨਿਕਲ ਗਿਆ, "ਕੁਨਾਲ?" ਉਹ ਮੁਸਕਰਾਇਆ ਤੇ ਮੈਨੂੰ ਬਿਸਤਰੇ 'ਤੇ ਬਿਠਾਉਣ ਤੋਂ ਬਾਅਦ ਆਪ ਵੀ ਬੈਠਾ ਤੇ ਕਹਿਣ ਲੱਗਿਆ, "ਹਾਂ ਕਨਿਕਾ, ਮੇਰੀ ਦੀਨਾਨਾਥ ਨਾਲ ਗੱਲ ਹੋ ਗਈ ਹੈ। ਕਜਰੀ ਸੌਂ ਜਾਵੇ, ਫਿਰ ਮੈਂ ਤੈਨੂੰ ਇਸ ਕੋਠੇ ਤੋਂ ਬਾਹਰ ਕੱਢ ਲਵਾਂਗਾ।" ਮੇਰਾ ਦਿਲ ਹਜ਼ਾਰਾਂ ਸਵਾਲ ਕਰ ਰਿਹਾ ਸੀ। ਮੈਂ ਉਸ ਨੂੰ ਦੇਖਦੀ ਹੀ ਰਹਿ ਗਈ। ਮੈਨੂੰ ਸਮਝ ਨਹੀਂ ਆ ਰਿਹਾ ਸੀ। ਮੈਂ ਉਸ ਨੂੰ ਪੁੱਛਣਾ ਚਾਹੁੰਦੀ ਸੀ, ਪਰ ਉਸ ਨੇ ਮੇਰੇ ਮੂੰਹ 'ਤੇ ਉਂਗਲ ਰੱਖ ਕੇ ਮੈਨੂੰ ਚੁੱਪ ਰਹਿਣ ਦਾ ਇਸ਼ਾਰਾ ਕੀਤਾ ਤੇ ਕਿਹਾ ਕਿ ਪਹਿਲਾਂ ਅਸੀਂ ਇੱਥੋਂ ਨਿਕਲ ਜਾਈਏ, ਫਿਰ ਮੈਂ ਤੈਨੂੰ ਸਭ ਕੁਝ ਦੱਸ ਦਵਾਂਗਾ। ਕੋਠੇ ਤੋਂ ਨਿਕਲਣ ਦੇ ਬਾਰੇ ਸੋਚ ਕੇ ਮੇਰੀ ਰੂਹ ਕੰਬ ਰਹੀ ਸੀ। ਕਰੀਬ ਦੋ ਘੰਟੇ ਤੋਂ ਬਾਅਦ ਦੀਨਾਨਾਥ ਕਮਰੇ ਵਿੱਚ ਆਇਆ ਤੇ ਉਸ ਨੇ ਬਾਹਰ ਆਉਣ ਨੂੰ ਕਿਹਾ। ਅਸੀਂ ਦੋਨੋਂ ਉਸ ਦੇ ਪਿੱਛੇ-ਪਿੱਛੇ ਕਮਰੇ ਵਿੱਚੋਂ ਬਾਹਰ ਨਿਕਲ ਆਏ। ਦੀਨਾਨਾਥ ਨੇ ਦੱਸਿਆ ਕਿ ਕਜਰੀ ਸੌਂ ਗਈ ਹੈ, ਇੱਕ ਗਾਰਡ ਬਾਥਰੂਮ ਵਿੱਚ ਹੈ ਤੇ ਦੂਜੇ ਨੂੰ ਮੈਂ ਗੱਲਾਂ ਵਿੱਚ ਲਗਾਉਂਦਾ ਹਾਂ, ਤੂੰ ਕਨਿਕਾ ਨੂੰ ਲੈ ਕੇ ਇੱਥੋਂ ਨਿਕਲ ਜਾ। ਅਸੀਂ ਏਦਾਂ ਹੀ ਕੀਤਾ। ਗੇਟ ਉੱਤੇ ਇੱਕ ਗਾਰਡ ਖੜ੍ਹਾ ਸੀ। ਦੀਨਾਨਾਥ ਨੇ ਉਸ ਨੂੰ ਗੱਲਾਂ ਵਿੱਚ ਲਗਾਇਆ ਤੇ ਮੈਂ ਕੁਨਾਲ ਦੇ ਨਾਲ ਬਾਹਰ ਨਿਕਲ ਗਈ। ਉਹ ਸਿੱਧਾ ਮੈਨੂੰ ਆਪਣੇ ਦੋਸਤ ਦੇ ਘਰ ਲੈ ਗਿਆ। ਮੈਂ ਬਹੁਤ ਖੁਸ਼ ਸੀ। ਮੈਨੂੰ ਇੱਦਾਂ ਲੱਗ ਰਿਹਾ ਸੀ ਜਿਵੇਂ ਮੈਨੂੰ ਨਵੀਂ ਜ਼ਿੰਦਗੀ ਮਿਲ ਗਈ ਹੈ ਤੇ ਨਵੀਂ ਆਜ਼ਾਦੀ ਮਿਲ ਗਈ ਹੈ। ਮੈਂ ਸਾਰੀ ਗੱਲ ਜਾਣਨ ਲਈ ਬੇਚੈਨ ਸੀ। ਫਿਰ ਕੁਨਾਲ ਨੇ ਮੈਨੂੰ ਸਾਰੀ ਗੱਲ ਡਿਟੇਲ ਨਾਲ ਦੱਸਣੀ ਸ਼ੁਰੂ ਕਰ ਦਿੱਤੀ।
ਮੈਂ ਕਿਸੇ ਕੰਮ ਲਈ ਤੇਰੇ ਘਰ ਗਿਆ ਸੀ। ਅੰਕਲ ਦੀ ਤਬੀਅਤ ਬਹੁਤ ਖ਼ਰਾਬ ਸੀ। ਮੈਂ ਉਹਨਾਂ ਨੂੰ ਹਸਪਤਾਲ ਵਿੱਚ ਲੈ ਕੇ ਗਿਆ। ਜਦੋਂ ਉਹਨਾਂ ਦੀ ਤਬੀਅਤ ਠੀਕ ਹੋਈ ਤਾਂ ਉਹਨਾਂ ਨੇ ਰੋਣਾ ਸ਼ੁਰੂ ਕਰ ਦਿੱਤਾ। ਮੇਰੇ ਪੁੱਛਣ 'ਤੇ ਉਹਨਾਂ ਨੇ ਦੱਸਿਆ ਕਿ ਉਹ ਤੈਨੂੰ ਜੂਏ ਵਿੱਚ ਹਾਰ ਚੁੱਕੇ ਹਨ ਤੇ ਉਹਨਾਂ ਦੋਨੇ ਮੁੰਡਿਆਂ ਨੇ ਤੈਨੂੰ ਕੋਠੇ 'ਤੇ ਵੇਚ ਦਿੱਤਾ ਹੈ ਤਾਂ ਮੈਨੂੰ ਬਹੁਤ ਅਫ਼ਸੋਸ ਹੋਇਆ। ਕਨਿਕਾ, ਮੈਂ ਤੈਨੂੰ ਕਾਲਜ ਟਾਈਮ ਤੋਂ ਹੀ ਮੁਹੱਬਤ ਕਰਦਾ ਸੀ ਤੇ ਤੈਨੂੰ ਅਪਣਾਉਣਾ ਚਾਹੁੰਦਾ ਸੀ, ਪਰ ਮੈਂ ਤੈਨੂੰ ਕਦੇ ਦੱਸ ਨਾ ਸਕਿਆ। ਜਦ ਉਸ ਦਿਨ ਅੰਕਲ ਨੇ ਮੈਨੂੰ ਸਾਰੀ ਗੱਲ ਦੱਸੀ ਤਾਂ ਮੈਂ ਤੈਨੂੰ ਕਿਵੇਂ ਛੁਡਾਵਾਂ ਇਹ ਕੋਸ਼ਿਸ਼ ਕਰਨ ਲੱਗਾ, ਪਰ ਮੈਂ ਹਿੰਮਤ ਨਹੀਂ ਹਾਰੀ। ਅੱਜ ਮੈਨੂੰ ਮੌਕਾ ਮਿਲ ਹੀ ਗਿਆ। ਦੀਨਾਨਾਥ ਨੂੰ ਕਹਿ ਕੇ ਮੈਂ ਕਜਰੀ ਦੀ ਚਾਹ ਵਿੱਚ ਨੀਂਦ ਦੀ ਦਵਾਈ ਮਿਲਵਾ ਦਿੱਤੀ ਸੀ। ਹੁਣ ਉਸਨੂੰ ਸਵੇਰ ਤੋਂ ਪਹਿਲਾਂ ਹੋਸ਼ ਨਹੀਂ ਆਵੇਗੀ। ਗਾਰਡ ਦੀ ਸਮੱਸਿਆ ਸੀ ਤਾਂ ਇਤਫਾਕ ਨਾਲ ਇੱਕ ਬਾਥਰੂਮ ਵਿੱਚ ਸੀ ਤੇ ਦੂਜੇ ਨੂੰ ਦੀਨਾਨਾਥ ਨੇ ਗੱਲਾਂ ਵਿੱਚ ਲਾ ਲਿਆ। ਹੁਣ ਤੇਰੇ ਭੱਜਣ ਦਾ ਇਲਜ਼ਾਮ ਦੀਨਾਨਾਥ ਉੱਤੇ ਨਹੀਂ ਆਵੇਗਾ। ਸਵੇਰੇ ਮੈਂ ਤੈਨੂੰ ਘਰ ਲੈ ਕੇ ਜਾਵਾਂਗਾ ਤੇ ਬਿਲਕੁਲ ਸਧਾਰਨ ਤਰੀਕੇ ਨਾਲ ਆਪਾਂ ਵਿਆਹ ਕਰਵਾ ਲਵਾਂਗੇ। ਕੀ ਤੂੰ ਮੇਰੇ ਨਾਲ ਵਿਆਹ ਕਰਵਾਉਣਾ ਚਾਹੇਂਗੀ? ਕੁਨਾਲ ਦੀਆਂ ਗੱਲਾਂ ਸੁਣ ਕੇ ਮੇਰੇ ਅੰਦਰ ਸ਼ਾਂਤੀ ਦੀ ਲਹਿਰ ਦੌੜ ਗਈ ਤੇ ਮੈਂ ਪਰਮਾਤਮਾ ਦਾ ਸ਼ੁਕਰਾਨਾ ਕੀਤਾ। ਸਾਰੀ ਗੱਲ ਮੇਰੀ ਸਮਝ ਵਿੱਚ ਆ ਗਈ ਸੀ ਕਿ ਮੇਰੀ ਇੱਜ਼ਤ ਜੇ ਸਹੀ ਸਲਾਮਤ ਸੀ ਤਾਂ ਉਹ ਕੁਨਾਲ ਦੀ ਵਜ੍ਹਾ ਨਾਲ ਤੇ ਦੀਨਾਨਾਥ ਦੀ ਵਜ੍ਹਾ ਨਾਲ। ਉਸ ਦਾ ਸਿਲਾ ਤਾਂ ਮੈਂ ਦੀਨਾਨਾਥ ਨੂੰ ਨਹੀਂ ਦੇ ਸਕਦੀ, ਪਰ ਮੇਰਾ ਪਰਮਾਤਮਾ ਮੇਰੇ ਨਾਲ ਹੈ। ਸਵੇਰ ਹੁੰਦੇ ਹੀ ਕੁਨਾਲ ਮੈਨੂੰ ਲੈ ਕੇ ਆਪਣੇ ਘਰ ਪਹੁੰਚ ਗਿਆ। ਹਰੀਸ਼ ਅੰਕਲ ਨੂੰ ਤਾਂ ਸਭ ਕੁਝ ਪਹਿਲਾਂ ਹੀ ਪਤਾ ਸੀ। ਹਰੀਸ਼ ਅੰਕਲ ਦੀ ਪਤਨੀ ਯਾਨੀ ਕਿ ਕੁਨਾਲ ਦੀ ਮਾਂ ਵੀ ਇਸ ਵਿਆਹ ਲਈ ਰਾਜ਼ੀ ਹੋ ਗਈ। ਅਗਲੇ ਹੀ ਦਿਨ ਸਾਡਾ ਵਿਆਹ ਬੜੇ ਹੀ ਸਧਾਰਨ ਤਰੀਕੇ ਨਾਲ ਹੋ ਗਿਆ। ਮੇਰੇ ਵਿਆਹ ਵਿੱਚ ਮੇਰੇ ਪਿਤਾ ਜੀ ਵੀ ਆਏ ਸਨ। ਹੁਣ ਮੈਂ ਉਹਨਾਂ ਨੂੰ ਮਾਫ਼ ਕਰ ਦਿੱਤਾ ਸੀ ਕਿਉਂਕਿ ਉਹ ਬਿਮਾਰ ਰਹਿਣ ਲੱਗੇ ਸਨ। ਹੁਣ ਉਹਨਾਂ ਨੇ ਜੂਆ ਖੇਡਣਾ ਵੀ ਛੱਡ ਦਿੱਤਾ ਸੀ ਤੇ ਉਹ ਬਹੁਤ ਸ਼ਰਮਿੰਦਾ ਸਨ। ਉਹ ਬਾਰ-ਬਾਰ ਮੇਰੇ ਤੋਂ ਮਾਫ਼ੀਆਂ ਮੰਗ ਰਹੇ ਸਨ। ਆਖਰਕਾਰ ਮੈਂ ਪਾਪਾ ਨੂੰ ਮਾਫ਼ ਕਰ ਦਿੱਤਾ। ਹੁਣ ਮੇਰੇ ਪਾਪਾ ਤੇ ਅਸੀਂ ਸਾਰੇ ਚੰਗੀ ਜ਼ਿੰਦਗੀ ਗੁਜ਼ਾਰਨ ਲੱਗੇ ਹਾਂ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, comment ਕਰਕੇ ਜ਼ਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।